ਸੋ ਬਟਾਲਾ ਸ਼ਹਿਰ ਦੇ ਵਿੱਚ ਠੰਡ ਦੇ ਮੌਸਮ ਦੀ ਸ਼ੁਰੂਆਤ ਤੋਂ ਬਾਅਦ ਅੱਜ ਠੰਡ ਅਤੇ ਧੁੰਦ ਨੇ ਕਰਵਾਈ ਹੈ ਬੱਲੇ ਬੱਲੇ। ਸੋ ਧੁੰਦ ਦੇ ਨਾਲ ਨਾਲ ਠੰਡ ਨੇ ਵੀ ਜ਼ੋਰ ਫੜਿਆ। ਅੱਜ ਬਟਾਲਾ ਦੇ ਆਸ-ਪਾਸ ਗਹਿਰੀ ਧੁੰਦ ਛਾਈ ਹੋਈ ਹੈ। ਅਗਰ ਵਾਹਨਾਂ ਦੀ ਗੱਲ ਕੀਤੀ ਜਾਵੇ ਤੇ ਬਹੁਤ ਧੀਮੀ ਗਤੀ ਦੇ ਨਾਲ ਵਾਹਨ ਚੱਲ ਰਹੇ ਨੇ ਤੇ ਵਾਹਨ ਚਾਲਕਾਂ ਨੇ ਕਿਹਾ ਕਿ ਦੋ ਮੀਟਰ ਤੱਕ ਹੀ ਨਜ਼ਰ ਆ ਰਿਹਾ ਹੈ ਕਿ ਉਸ ਤੋਂ ਅੱਗੇ ਬਿਲਕੁਲ ਵੀ ਨਜ਼ਰ ਨਹੀਂ ਆ ਰਿਹਾ। ਅਗਰ ਕਿਸੇ ਨੂੰ ਕੋਈ ਜ਼ਰੂਰੀ ਕੰਮ ਹੈ ਤਦ ਹੀ ਘਰੋਂ ਨਿਕਲੋ। ਖਾਸ ਕਰਕੇ ਬੱਚੇ ਅਤੇ ਬਜ਼ੁਰਗਾਂ ਨੂੰ ਇਸ ਮੌਸਮ ਦੇ ਵਿੱਚ ਘਰੋਂ ਨਹੀਂ ਨਿਕਲਣਾ ਚਾਹੀਦਾ। ਸੋ ਧੁੰਦ ਅਤੇ ਠੰਡ ਦਾ ਕਹਿਰ ਦੇਖਿਆ ਜਾ ਸਕਦਾ ਹੈ। ਸੰਘਣੀ ਧੁੰਦ ਕਰਕੇ ਵਿਜ਼ਿਬਿਲਟੀ ਬਿਲਕੁਲ ਜ਼ੀਰੋ ਹੋ ਚੁੱਕੀ ਹੈ। ਵਾਹਨਾਂ ਦੀ ਰਫ਼ਤਾਰ ਹੈ ਜਿਹੜੀ ਕਿ ਉਹ ਵੀ ਮੱਠੀ ਹੋ ਗਈ ਹੈ। ਸੋ ਗੁਰਦਾਸਪੁਰ ਦੇ ਵਿੱਚ ਵਾਹਨਾਂ ਦੀ ਰਫ਼ਤਾਰ ਹੌਲੀ ਹੋਈ ਹੈ। ਧੁੰਦ ਦੀ ਚਾਦਰ ਹੈ ਜਿਹੜੀ ਕਿ ਦੇਖੀ ਜਾ ਸਕਦੀ ਹੈ, ਜਿਸ ਕਰਕੇ ਬੱਚੇ ਅਤੇ ਬਜ਼ੁਰਗ ਕਾਫੀ ਪ੍ਰਭਾਵਿਤ ਹੋ ਰਹੇ ਨੇ ਤੇ ਬਜ਼ੁਰਗਾਂ ਨੂੰ ਬਾਹਰ ਨਾ ਨਿਕਲਣ ਦੀ ਵੀ ਸਲਾਹ ਦਿੱਤੀ ਜਾ ਰਹੀ ਹੈ।
ਨਹੀਂ ਤਾਂ ਪਰੇਸ਼ਾਨੀ ਤਾਂ ਧੁੰਦ ਨਾਲ ਕਾਫੀ ਆਉਂਦੀ ਹੈ। ਹਾਂਜੀ, ਕਦੇ ਕੋਈ ਦਿਖਦਾ ਕੁਛ ਨਹੀਂ। ਹੂੰ।
ਕਿੰਨੇ
ਇੱਥੋਂ ਸਵੇਰੇ ਚਲੀਦਾ ਕੋਈ ਸੱਤ ਸਾਢੇ ਸੱਤ ਵਜੇ ਚਲੀਦਾ ਗਾ।
ਔਸਤ ਬੜੀ ਹੁੰਦੀ।
ਹਾਂਜੀ, ਸੜਕਾਂ ਤੇ ਬਹੁਤ ਰੋਡ ਤੇ ਜਦੋਂ ਜਾਈਦਾ ਉਹ ਦਿਖਦਾ ਕੁਛ ਨਹੀਂ, ਤੇ ਉਹਦੇ ਨਾਲ ਕੋਈ ਡਰ ਵੀ ਲੱਗਦਾ ਕੋਈ ਕਿਤੇ ਚੀਜ਼ ਨਾ ਕਿਤੇ ਲੱਗ ਜੇ ਕੋਈ, ਤੇ ਬਚਾ ਬਚਾ ਕੇ ਕਿਤੇ ਨਿਕਲਣਾ ਪੈਂਦਾ।
ਤੇ ਜਾਣਾ ਫਿਰ ਮੰਨ ਲਓ।
ਹਾਂਜੀ, ਤੇ ਫਿਰ ਰਫ਼ਤਾਰ ਵੀ ਘਟਾ ਦਈਦੀ ਹੈ, ਅਰਮਾਨ ਨਾਲ ਹੌਲੀ ਹੌਲੀ ਲਈ ਜਾਈਦਾ।
ਕੀ ਕਹਿਣਾ ਚਾਹੁੰਦੇ ਜਿੱਦਾਂ ਧੁੰਦ ਦੇ ਵਿੱਚ ਲੋਕੀ ਵਹੀਕਲ ਲੈ ਕੇ ਜਾਂਦੇ ਆ?
ਹੁਣ ਇਹਦੇ ਵਿੱਚ ਬੰਦਾ ਕੀ ਕਹਿ ਸਕਦਾ, ਤੇ ਇਹਦੇ ਹੁਣ ਕੁਦਰਤੀ ਇੱਕ ਚੀਜ਼ ਆ, ਕੋਈ ਪਰੇਸ਼ਾਨੀ ਤਾਂ ਹੈ ਵਾ, ਪਰੇਸ਼ਾਨੀ ਤਾਂ ਆਉਂਦੀ ਹੈ।
ਉਹਦਾ ਆਪਣੀ ਸੇਫਟੀ ਨਾਲ ਤੁਰਨਾ ਚਾਹੀਦਾ।
ਹਾਂਜੀ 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 ਵੀ ਜੀ ਜਿੱਦਾਂ ਅਸੀਂ ਰੋਡ ਤੇ ਜਦੋਂ ਚੜ੍ਹਦੇ ਹਾਂ ਤੇ ਅਸੀਂ ਆਪਣਾ ਆਪ ਪੂਰਾ ਦੇਖ ਕੇ ਕੇ ਚੱਲਦੇ ਹਾਂ, ਲਾਈਟਾਂ ਅੱਗੋਂ ਛੱਡ ਦਿੰਦੇ ਹਾਂ, ਇੰਡੀਕੇਟਰ ਛੱਡ ਦਿੰਦੇ ਹਾਂ ਕਿ ਸ਼ਾਇਦ ਅਗਲੇ ਨੂੰ ਪਤਾ ਲੱਗੇ ਗੱਡੀ ਆ ਰਹੀ ਹੈ ਕੋਈ।
ਨੁਕਸਾਨ ਤਾਂ ਹੁੰਦਾ ਉਹਨਾਂ ਦਾ।
ਹਾਂਜੀ, ਨੁਕਸਾਨ ਤਾਂ ਹੁੰਦਾ ਵਾ ਬੜੇ ਦਿਨਾਂ ਦਾ, ਜਿਹੜਾ ਕਿਸੇ ਨੂੰ ਕਿਸੇ ਨੇ ਆਉਣਾ ਜਾਣਾ ਹੁੰਦਾ ਜਾਂ ਕਿਤੇ ਵੀ ਕੋਈ ਪਰੇਸ਼ਾਨੀ ਤੇ ਆਉਂਦੀ ਆਉਂਦੀ ਆ। ਕਿਤੇ ਕੰਮ ਤੇ ਜਾਣਾ ਹੁੰਦਾ, ਬੱਸ ਦੇਰ ਆ ਜਾਂਦੀ ਹੈ ਤੇ ਬੱਸ ਨੂੰ ਹੌਲੀ ਚੱਲਣਾ ਪੈਂਦਾ, ਉਹਨਾਂ ਪਰੇਸ਼ਾਨੀ ਤਾਂ ਹਰ ਕਿਸੇ ਨੂੰ ਆਉਂਦੀ ਹੈ।
ਪਾਪਾ ਜੀ, ਆਪਣਾ ਨਾਮ ਦੱਸਿਓ।
ਗੁਰਨਾਮ ਸਿੰਘ।
ਕੀ ਕੰਮ ਕਰਦੇ ਹੋ?
ਰਿਕਸ਼ਾ।
ਰਿਕਸ਼ਾ ਚਲਾਉਂਦੇ?
ਹਾਂਜੀ।
ਅੱਜ ਧੁੰਦ ਪਈ ਹੈ, ਕਿੰਨੀ ਕੁ ਪਰੇਸ਼ਾਨੀ ਹੁੰਦੀ ਤੇ ਕਿੰਨੇ ਵਜੇ ਜਾਂਦੇ ਤੁਸੀਂ?
ਮੈਂ ਸਾਢੇ ਚਾਰ ਵਜੇ ਘਰੋਂ ਨਿਕਲਿਆ ਤੇ ਧੁੰਦ ਬਹੁਤ ਜ਼ਿਆਦੀ ਸੀ, ਗਾੜੀ ਦਿਖਾਈ ਕੱਖ ਨਹੀਂ ਹੁੰਦਾ।
ਪਰੇਸ਼ਾਨੀ ਕਿੰਨੀ ਕੁ ਹੁੰਦੀ ਫਿਰ?
ਪਰੇਸ਼ਾਨੀ ਤੇ ਹੋਣੀ ਹੋਣੀ ਹੈ, ਧੁੰਦ ਪੈਂਦੀ ਹੈ, ਪਰੇਸ਼ਾਨੀ ਹੋਣੀ ਆ। ਜਦੋਂ ਜਾਈਦਾ ਲੱਭਦਾ ਹੀ ਗਾੜੀ ਕੱਖ ਨਹੀਂ ਆ। ਇਹ ਚੀਜ਼ ਦਾ ਨਹੀਂ ਅੱਗੋਂ ਪਤਾ ਲੱਗਦਾ ਵੀ ਕਿਹੜੀ ਚੀਜ਼ ਆ ਰਹੀ ਹੈ, ਕਿਹੜੀ ਨਹੀਂ ਆ ਰਹੀ। ਦੋ ਮੋਟਰਸਾਈਕਲ ਬਰਾਬਰ ਤੇ ਹੁੰਦੇ ਹੁਣ ਆਉਂ ਜਾਂਦਾ ਜਦੋਂ ਗੱਡੀ ਆਉਣ ਡਈ ਆ।
ਲੱਗਦਾ ਨਹੀਂ ਸਾਵਧਾਨੀ ਨਾਲ ਚੱਲਣਾ ਚਾਹੀਦਾ?
ਹਾਂਜੀ, ਬਿਲਕੁਲ ਸਾਵਧਾਨੀ ਨਾਲ ਚੱਲਣਾ ਚਾਹੀਦਾ, ਆਸਤੇ ਚੱਲਣਾ ਚਾਹੀਦਾ ਬਿਲਕੁਲ ਕਿ।
ਇਹ ਰਿਕਸ਼ਾ ਚਲਾਉਂਦੇ, ਰਿਕਸ਼ਾ ਵਾਲਿਆਂ ਨੂੰ ਤਾਂ ਬਹੁਤ ਤੰਗੀ ਹੁੰਦੀ ਹੈ।
ਹਾਂ, ਤੰਗੀ ਹੁੰਦੀ ਹੋਣੀ ਆ ਤੇ।
ਕਿੰਨੇ ਵਜੇ ਉੱਠਦੇ ਹੋ?
ਮੈਂ ਉੱਠਦਾ ਤੇ ਬ- ਬੜੀ ਜਲਦੀ ਆ, ਤਿੰਨ ਸਾਢੇ ਤਿੰਨ ਵਜੇ ਉੱਠ ਜਾਣਾ ਮੈਂ। ਸਾਢੇ ਚਾਰ ਵਜੇ ਘਰੋਂ ਨਿਕਲਣਾ ਕਿ ਸਵਾਰੀ ਪਹਿਲਾਂ ਫੋਨ ਕਰਦੇ, ਪਹਿਲਾਂ ਵੀ ਆ ਜਾਈਦਾ ਵਾ।
ਗੁਰਦੁਆਰਾ ਸਾਹਿਬ ਦੀ ਸਵਾਰੀ ਆਉਂਦੀ ਤੇ?
ਹਾਂ, ਉਹ ਹੁਣ ਹੁਣ ਨਹੀਂ ਛੱਡੀ, ਪਹਿਲਾਂ ਲੈਂਦਾ ਵਾ ਦੋ ਵਜੇ, ਹੁਣ ਨਹੀਂ ਲੈਂਦਾ।